ਤਰਨਤਾਰਨ ਦੇ ਨਗਰ ਕੌਂਸਲ ਦੇ ਕੱਚੇ ਮੁਲਾਜ਼ਮਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਤਰਨਤਾਰਨ ਨਗਰ ਕੌਂਸਲ ਦੇ ਬਾਹਰ ਹੜਤਾਲ ਕਰਕੇ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿਸ ਨੂੰ ਵੇਖਦਿਆਂ ਆਜ਼ਾਦ ਗਰੁੱਪ ਦੇ ਪਰਮਜੀਤ ਸਿੰਘ ਪੰਮਾ ਵੱਲੋਂ ਆਪਣੇ ਕੌਂਸਲਰਾਂ ਦੇ ਨਾਲ ਮਿਲ ਕੇ ਇਹਨਾਂ ਦਾ ਸਮਰਥਨ ਕੀਤਾ ਗਿਆ। ਉੱਥੇ ਹੀ ਉਹਨਾਂ ਦੀਆਂ ਮੰਗਾਂ ਨਗਰ ਕੌਂਸਲ ਦੇ ਈਓ ਰਾਹੀਂ ਸੰਬੰਧਿਤ ਵਿਭਾਗ ਤੱਕ ਪਹੁੰਚਾਉਣ ਦਾ ਵਿਸ਼ਵਾਸ ਦਿੱਤਾ ਗਿਆ। ਇਸ ਮੌਕੇ ਈਓ ਰਣਦੀਪ ਸਿੰਘ ਨੇ ਕਿਹਾ ਕਿ ਇਹਨਾਂ ਦੀਆਂ ਜੋ ਮੰਗਾਂ ਹਨ, ਉਹ ਉੱਚ ਅਧਿਕਾਰੀਆਂ ਨੂੰ ਭੇਜ ਦਿੱਤੀਆਂ ਗਈਆਂ ਹਨ ਅਤੇ ਜਲਦ ਹੀ ਉਹਨਾਂ ਦਾ ਹੱਲ ਹੋਵੇਗਾ।
ਸਾਡੀਆਂ ਮੰਗਾਂ ਇਹੋ ਹੀ ਆ ਜੀ, ਵੇਖੋ ਸਾਨੂੰ ਕੁਝ ਲੰਮੇ ਸਮੇਂ ਤੋਂ ਲਾਰੇ ਲੱਪੇ ਲੱਗਦੇ ਆ ਰਹੇ ਆ। ਵੇਖੋ ਵੀ ਅਸੀਂ ਅੱਜ ਤੁਹਾਡਾ ਅਪਾਇੰਟਮੈਂਟ ਆਏ ਨਹੀਂ ਜੀ, ਮਹੀਨੇ ਨੂੰ ਆਏ ਨਹੀਂ, 10 ਦਿਨਾਂ ਨੂੰ, ਸਾਨੂੰ ਬੜੇ ਲੰਮੇ ਸਮੇਂ ਤੋਂ ਲਾਰੇ ਲੱਗ ਰਹੇ ਆ। ਵੇਖੋ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਸਾਰਿਆਂ ਦੇ ਵਿੱਚ 2021 ਦਾ ਮਤਾ ਪਾਸ ਹੋਇਆ, ਲੋਕਾਂ ਨੇ ਯੂਨੀਅਨਾਂ ਨੇ ਕਹਿ ਕੇ ਚਲੋ ਆਪਣੇ ਮਹਿਕਮੇ ਅੰਦਰ ਮੁਲਾਜ਼ਮ ਕਰਾ ਲਿੱਤੇ, ਠੀਕ ਹੈ ਜੀ। ਇੱਥੇ ਸਾਡੀ ਵੀ ਯੂਨੀਅਨ ਬਣੀ ਆ, ਸਾਡੇ ਵੀ ਪ੍ਰਧਾਨ ਬੈਠੇ ਆ, ਸੰਦੀਪ ਬਾਲੀ ਪੰਜਾਬ ਪ੍ਰਧਾਨ ਜੀ, ਠੀਕ ਹੈ ਜੀ। ਉਧਰੋਂ ਸਾਡੇ ਵੱਲੋਂ ਵੀ ਸਾਡੇ ਸਮਰਥਨ ਦੇਣ ਸਾਨੂੰ ਸਾਡੇ ਪਰਮਜੀਤ ਪੰਮਾ ਜੀ ਆਜ਼ਾਦ ਗਰੁੱਪ ਵਾਲੇ ਆਏ ਆ, ਬਹੁਤ ਬਹੁਤ ਇਹਨਾਂ ਦਾ ਮੈਂ ਦਿਲੋਂ ਧੰਨਵਾਦ ਕਰਦਾ ਵਾਂ ਜੀ। ਚਲੋ ਇਹਨਾਂ ਦਾ ਵੀ ਇਹਨਾਂ ਸਾਡੀ ਸੁਣੀ ਬੇਨਤੀ, ਚਲੋ ਸਾਡੇ ਕੋਲ ਆਏ ਆ ਜੀ। ਹੋਰ ਕਿਸੇ ਨੇ ਸਾਡੀ 2 ਦਿਨ ਹੋ ਗਏ ਸੀ, ਸਿਰਫ ਸਾਨੂੰ ਇੱਥੇ ਬੈਠੇ ਭੁੱਖੇ ਤਿਹਾਏ ਬੈਠੇ ਰਹੀਦਾ ਸੀ, ਘਰ ਨੂੰ ਚਲ ਜਾਈਦਾ ਸੀ, ਠੀਕ ਹੈ ਜੀ। ਕਿਸੇ ਨੇ ਅਫਸਰ ਨੇ ਸੁਣਾਈ ਨਹੀਂ ਕੀਤੀ, ਕਿਸੇ ਨੇ ਕੁਛ ਨਹੀਂ। ਬਾਕੀ ਪਰਮਜੀਤ ਪੰਮਾ ਜੀ ਆਜ਼ਾਦ ਗਰੁੱਪ ਵਾਲੇ ਭਾਜੀ, ਚਲੋ ਇਹਨਾਂ ਨੇ ਸਾਨੂੰ ਸਮਰਥਨ ਦਿੱਤਾ, ਸਾਡੇ ਕੋਲ ਆਏ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਤਰਨਤਾਰਨ ਨਗਰ ਕੌਂਸਲ ਦੇ ਸਫਾਈ ਸੇਵਕਾਂ ਵੱਲੋਂ ਪਿਛਲੇ ਦਿਨੀ ਹੜਤਾਲ ਕਰਕੇ ਸ਼ਹਿਰ ਵਿੱਚ ਕੂੜਾ ਨਾ ਚੁੱਕਣ ਦਾ ਐਲਾਨ ਕੀਤਾ ਗਿਆ ਸੀ ਅਤੇ ਅੱਜ ਇਹ ਧਰਨਾ ਜਿਹੜਾ ਕਿ ਸਮਾਪਤ ਕੀਤਾ ਜਾ ਰਿਹਾ। ਇਸ ਬਾਰੇ ਈਓ ਤਰਨਤਾਰਨ ਨਾਲ ਵੀ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਵੀ ਇਹਨਾਂ ਦੀਆਂ ਜੋ ਮੰਗਾਂ ਨੇ ਉੱਚ ਅਧਿਕਾਰੀਆਂ ਤੱਕ ਪਹੁੰਚਾਈਆਂ ਜਾਣਗੀਆਂ ਅਤੇ ਜਲਦ ਹੀ ਉਹਨਾਂ ਦਾ ਹੱਲ ਕੀਤਾ ਜਾਵੇਗਾ। ਤਰਨਤਾਰਨ ਤੋਂ Fastway ਲਈ BS Sahil ਦੀ ਵਿਸ਼ੇਸ਼ ਰਿਪੋਰਟ।